ਸਤਿ ਸ੍ਰੀ ਅਕਾਲ ਭਾਈਓ ਤੇ ਭੈਣੋ, ਮੈਂ ਹਾਂ ਤੁਹਾਡਾ ਆਪਣਾ ਸਭ ਕੇ ਸਾਥ ਸਭ ਕੇ ਵਿਕਾਸ ਵਾਲਾ ਪੀਐਮ ਮੋਦੀ। ਅਸੀਂ ਆਪਣਾ ਵਲੌਗ ਚੈਨਲ ਬਣਾਇਆ ਹੈ, ਤੁਸੀਂ ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਮ ਇਸ ਚੈਨਲ ਤੇ ਵਲੌਗ ਬਣਾਇਆ ਕਰਾਂਗੇ, ਪਾਇਆ ਕਰਾਂਗੇ, ਪਹਾੜਾਂ ਤੇ ਜਾਇਆ ਕਰਾਂਗੇ। ਮੈਂ ਤੇ ਮੇਰੇ ਦੋਸਤ ਸੁੱਕਾ ਤੇ Channy ਮਿਲ ਕੇ ਇੱਥੇ ਆਇਆ ਕਰਾਂਗੇ। ਓਏ Channy, ਉਹ ਸੁੱਕਿਆ, ਤੁਸੀਂ ਆਏ ਕਿਵੇਂ ਬੈਠੇ ਹੋ ਜਿਵੇਂ ਚੌਲ ਖਾਣ ਭਈਏ ਆਏ ਹੁੰਦੇ ਨੇ? ਪਤੰਦਰੋ, ਤੁਸੀਂ ਵੀ ਕੁਛ ਬੋਲ ਬਾਲ ਲਓ। ਉਹ ਤੂੰ ਬੋਲੀ ਤਾਂ ਜਾਂਦਾ ਹੁਣ, ਸਾਡੀ ਕੀ ਕਸਰ ਰਹਿ ਗਈ? ਉਹ ਤੂੰ ਕੱਢੀ ਚੱਲ ਉਹਦਾ ਕੀੜਾ ਯਾਰ, ਸਾਨੂੰ ਨੀ ਲੋੜ ਹੈਗੀ ਯੂਟਿਊਬਰ ਬਣਨ ਦੀ। ਏ ਕੀ ਗੱਲ ਹੋ ਗਈ ਭਾਈਓ ਤੇ ਭੈਣੋ, ਗੁੱਸੇ ਕਿਉਂ ਹੋਏ ਪਏ ਹੋ? ਗੁੱਸੇ ਤਾਂ ਹੋਣਾ ਹੀ ਹੈ, YouTube channel ਤੇਰਾ, ਪੈਸੇ ਤੈਨੂੰ ਆਉਣਗੇ, ਸਾਨੂੰ ਕੀ ਮਿਲੂ? ਚਿੱਕੂ ਅਸੀਂ ਕਿਉਂ ਭਕਾਈਏ ਕਰੇ ਤੇਰੇ ਪਿੱਛੇ? ਹਾਂ। ਹਾਏ ਓਏ ਓਏ ਪਤੰਦਰ, ਤੁਹਾਡੀ ਤਾਂ ਉਹ ਗੱਲ ਆ ਕਿ ਪਿੰਡ ਵੱਜਿਆ ਨੀ, ਮੰਗਤੇ ਪਹਿਲਾਂ ਆ ਗਏ।